ਧਵਾਣ ਚੱਲੇ ਟਰਾਲੀ ਨੂੰ ਹੁਣ ਜੋੜ ਲਈ। ਬਾਕੀ ਸਮਾਨਾ ਕਰਤਾ ਉਰੇ ਖਾਲੀ। ਚਲੋ ਧੋਈਏ ਹੁਣ। ਘਰ ਆ ਗਏ ਅਸੀਂ, ਹੁਣ ਟਰਾਲੀ ਧੋਉਂਗੇ ਜੀ। ਮਨੀ ਵੀ ਦੇਖ ਕੇ ਲਿਆ ਰਾ ਪੂਰਾ ਰਸਤਾ, ਕਿਉਂਕਿ ਉਹਨੂੰ ਤਰਪਾਲ ਪਟਣੇ ਦਾ ਕਰਕੇ। ਬਸ ਹੁਣ ਖੜਾ ਕੇ ਪੂਰਾ ਧੋਨੇ ਆ। ਸਾਰਾ ਕੁਝ ਓਕੇ ਕੰਮ ਹੋ ਗਿਆ। ਪਿੱਛੇ ਪਰਦੇ ਲਾਤੇ, ਇੱਕ ਪਰਦਾ ਉਹ ਗਿਰਿਆ ਵਾ ਉੱਪਰ ਨੂੰ, ਉਹ ਵੀ ਲੱਗ ਗਿਆ। ਗੇਰ ਕੇ ਦਿਖਾ ਦਿੰਦੇ ਤੁਹਾਨੂੰ।
ਕਰਾਂ ਖਾਇਆ
ਕੁਛ ਪਿੱਛੇ ਦੇ ਘਰਾਂ ਜਾਇਆ ਆਹ, ਖਾ ਕੇ ਆਇਆ ਰੋਟੀ।
ਮੈਂ ਜਾਇਆ, ਮੈਂ ਟਰੈਕਟਰ ਖੜਾਇਆ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਪਿੰਡ ਚੱਲੇ ਹਾਂ ਆਪਾਂ। ਟਰਾਲੀ ਦਾ ਅੱਜ ਜਿਹੜਾ ਮਾੜਾ ਮੋਟਾ ਰਾਮ ਕੰਮ ਰਹਿ ਗਿਆ ਸਾਰਾ ਅੱਜ ਨਿਬੇੜ ਕੇ ਫਾਈਨਲ ਕਰ ਦੇਣੀ। ਕੱਲ੍ਹ ਨੂੰ ਆਪਣੀ ਯਾਤਰਾ ਸ਼ੁਰੂ ਕਰਨੀ ਹੈ ਹਜ਼ੂਰ ਸਾਹਿਬ ਦੀ ਜੀ। ਬਸ ਮਨੀ ਨੂੰ ਲੈਂਦੇ ਆ ਰਸਤੇ 'ਚੋਂ ਲੈ ਕੇ ਮਨੀ ਨੂੰ ਚੱਲਦੇ ਆ ਆਪਾਂ। ਮਨੀ ਨੂੰ ਲੈ ਲਿਆ ਆਪਾਂ ਨੇ, ਜਾ ਰਹੇ ਆ ਪਿੰਡ ਨੂੰ। ਰਾਸਤੇ 'ਚ ਜਾਮ ਵੀ ਬਹੁਤ ਲੱਗ ਰਿਹਾ ਸਾਹਮਣੇ।
ਹਾਂਜੀ, ਆਪਾਂ ਪਹੁੰਚ ਗਏ ਜੀ ਪਿੰਡ ਮਾਣਕਪੁਰ। ਆ ਖੜੀ ਆਪਣੀ ਟਰਾਲੀ, ਆ ਖੜਾ ਟਰੈਕਟ, ਟਰੈਕਟਰ ਖੜਾ ਏ। ਧੁੰਦ ਬਹੁਤ ਆ ਜੀ ਅੱਜ। ਬਾਕੀ ਵੀ ਅੱਜ ਆਪਾਂ ਨੇ ਟਰਾਲੀ ਦਾ ਫਾਈਨਲ ਟੱਚ ਦੇ ਦੇਣਾ, ਜੋ ਜੋ ਛੋਟੀ ਮੋਟੀ ਚੀਜ਼ਾਂ ਰਹਿ ਗਈਆਂ ਉਹ ਸਾਰੀਆਂ ਕਰਕੇ ਕੰਪਲੀਟ ਰੈਡੀ ਕਰਕੇ ਖੜਾ ਦੇਣੀ ਆ। ਫਿਰ ਕੱਲ੍ਹ ਨੂੰ ਆਪਾਂ ਨੇ ਜਾਣਾ ਸ੍ਰੀ ਹਜੂਰ ਸਾਹਿਬ ਨੂੰ। ਇੱਕ ਤਾਂ ਇਹਦਾ ਬੈਨਰ ਲਾਣੇ ਰਹਿ ਗਏ, ਉਹਦੇ ਬੈਨਰ ਲਾਣੇ ਆ। ਬਾਕੀ ਹਾਲੇ ਲਾਈਟਾਂ ਦੀ ਥੋੜੀ ਸੈਟਿੰਗ ਜੀ ਰਹਿ ਗਈ, ਉਹ ਕਰਦੇ ਆ। ਇਲੈਕਟ੍ਰੀਸ਼ਨ ਨੂੰ ਬੁਲਾਇਆ ਮੰਨੇ ਨੂੰ, ਉਹ ਆ ਕੇ ਕਰਦਾ ਇਹਦੀ ਸੈਟਿੰਗ। ਬਾਕੀ ਬਾਈ ਟਰੈਕਟਰ ਦਾ ਡੈਕ ਲਵਾ ਲਿਆ ਆਪਾਂ ਨੇ। ਚਾਰ ਬੂਫਰ, ਚਾਰ ਓਵਲ, ਦੋ ਦੋ ਸਪੀਕਰ ਸਾਈਡ ਪਰ। ਇਹ ਕੱਲ ਲਵਾਇਆ ਬਾਈ, ਵੀਡੀਓ ਜਾਣ ਕੇ ਨਹੀਂ ਕੱਲ ਬਣਾਈ ਤੀ ਵੀ ਚਲੋ ਇੱਕ ਵਾਰ ਤੇ ਸਾਰਾ ਕੁਝ ਦਿਖਾ ਦੂੰਗੇ। ਬਸ ਟਰੈਕਟਰ ਹੁਣ ਆਪਣਾ ਜਮਾ ਓਕੇ ਆ, ਬਸ ਧੋਣ ਵਾਸਤੇ ਲੈ ਕੇ ਜਾਊਂਗੇ ਅੱਜ, ਘਰੇ ਹੀ ਧੋ ਲੈਣਾ ਵੈਸੇ। ਬਾਕੀ ਦੇਖਦੇ ਆ ਥੋੜਾ ਮੌਸਮ ਜਾਂ ਦੇਖ ਲਈਏ, ਜੇ ਹੋ ਜਾਵੇ ਸਾਫ਼ ਤੇ ਵਧੀਆ ਧੋ ਹੋ ਜਾਊਗਾ।
ਬਾਕੀ ਹੋਰ ਤਾਂ ਕੁਛ ਨਹੀਂ ਕਰਾਉਣੇ ਵਾਲਾ ਟਰੈਕਟਰ ਬਸ ਸਾਰੇ ਬਸ ਹੁਣ ਓਕੇ ਆ। ਇੱਕ ਮੂਹਰੇ ਨੰਬਰ ਰਹਿ ਗਿਆ ਲਿਖਾਣੇ ਨੂੰ, ਦੇਖਦੇ ਆ। ਰਾਣਾ ਦਾ ਕਹਿੰਦਾ ਲਿਖਾਣਾ ਨਹੀਂ ਹੈਗਾ, ਪਰ ਮੈਂ ਕਹਿੰਦਾ ਵੀ
ਅਠਾਰਾਂ ਹੀ।
ਤਰਪਾਲ ਵੀ ਬਾਈ ਐਤਕੀ ਨਵੇਂ ਤਰੀਕੇ ਨਾਲ ਪਾਈ ਹੈ ਵੀ ਅੰਦਰ ਤੇ ਸਾਰਾ ਕੁਝ ਦਿਖੀ ਜਾਵੇ ਬਾਹਰ। ਬਾਕੀ ਜੱਗੇ ਨਾਲ ਗੱਲ ਚੱਲ ਰਹੀ ਹੈ ਨਕਸ਼ਾ ਨੁਕਸ਼ਾ ਬਣਵਾਉਣਾ।
ਹਾਂ, ਮਾਣਕਪੁਰ ਤੇ ਮਨੇ ਮਾਜਰਾ, ਸੱਚ ਮਨੇ ਮਾਜਰੇ ਤੋਂ ਹੈ
ਦੇਖੋ ਜੀ ਅੰਦਰ ਦਾ ਟਰਾਲੀ।
ਖੰਡੇ ਪਾ ਦੀ। ਹਾਂ,
ਬਾਕੀ ਆ ਪਰਦੇ ਵੀ ਲਾਤੇ ਬਾਈ।
ਉਰੇ ਕਿਆ ਲੋੜ ਖੰਡਿਆਂ ਦੀ?
ਸਭ ਤੋਂ ਨੀਚੇ ਸਭ ਤੋਂ ਨੀਚੇ YouTube ਦਾ ਲੋਗੋ ਪਾ ਦੀ, ਜਸਟ ਪੰਜਾਬ ਥਿੰਗਸ ਵਾਲਾ ਪਾ ਦੀ। ਹਨੀ ਹੈਪੀ ਵੀਰ ਦਾ ਕਰਾ ਲਈ ਹੈ।
ਦੋਹੇ ਪਾ ਦੀ।
ਬਾਕੀ ਬਾਈ ਆ ਮਜ਼ਬੂਤੀ ਦੇਖੋ,
ਮੈਂ ਤੈਨੂੰ ਲੈਣ ਆ ਰਿਹਾ।
ਐਨ ਹੈਵੀ ਐਂਡ ਕੁੰਡੇ ਲਾਏ ਆ, ਨਜ਼ਾਰਾ ਬੰਨਦੇ ਆ।
ਐ ਦਾ ਵੀ ਨਵਾਂ ਅਪਡੇਟ ਕਰ ਦਿਆ।
ਉਹ ਲੋ, ਇੱਕ ਚੀਜ਼ ਹੋਰ ਦਿਖਾਣੀ ਭੁੱਲ ਗਿਆ। ਕਾਦੇ ਵਾਸਤੇ ਬਾਈ ਇਹ?
ਇਹ ਉਹ ਪ੍ਰੈਕਟੀਕਲ ਕਰਕੇ ਦਿਖਾਵਾਂ। ਉਰੇ ਮੈਂ ਚੜ ਗਿਆ
ਆ ਬੂਟ ਸਾਫ ਕਰ ਲਈ ਰੇ।
ਇਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਰੁਕ ਰੁਕ ਜਾ ਰੁਕ ਜਾ ਰੁਕ ਜਾ, ਚੱਲ
ਆ ਤਾਂ
ਉਹ ਬੂਟ ਸਾਫ ਕਰ ਲਈ।
ਚੱਲ ਚੱਲ ਚੱਲ।
ਯਾਰ ਫੜ ਜਾ, ਆਏ ਚੜ ਗਿਆ।
ਉਰੇ ਐ ਪੋਚ ਦੇ।
ਮਨੀ ਉਰੇ ਬੈਠੀ ਆ ਨਾ ਜਿਵੇਂ
ਇਹ ਕਰਤਾ ਉਹੀ ਕੰਮ।
ਹੈ ਮਨੀ, ਆ ਚਾਹ ਬਣ ਗਈ ਉਰੇ, ਮੈਗੀ ਮੂਗੀ ਰੱਖ ਕੇ ਖਾਣੇ ਨੂੰ ਵੀ ਸੌਦਾ ਵਧੀਆ ਬਣ ਗਿਆ।
ਓਕੇ, ਫਿਰ ਇੱਕ ਬੰਦਾ ਹੀ ਖਾਊਗਾ, ਬਾਕੀ ਕਿੱਧਰ ਜਾਓਗੇ?
ਨਾ ਨਾ ਆ ਦੇਖ ਸਾਈਡਾਂ ਪਰ
ਤਿੰਨ ਬੰਦੇ ਆ ਜੰਨੇ, ਬਾਕੀ
ਬਾਕੀ ਕਿੱਧਰ ਜਾਓਗੇ? ਬਾਰਾਂ ਜਾਣੇ
ਦੇਖ, ਇੱਕ
ਆਪਣਾ ਵਿੱਚ
ਆ।
ਦੋ ਦੋ ਤਿੰਨ ਚਾਰ ਪੰਜ ਛੇ।
ਬੈਠੋ। ਆ ਪਤਾ ਕਿਆ ਸੀਨੀਅਰ ਬੰਦਿਆਂ ਵਾਸਤੇ ਆਏ ਜਿਹੜੇ ਨਿਆਣੇ ਕਚਿਆਣੇ ਭਾਨ ਆਪਣੀ ਵਿੱਚ ਬੈਠੋ ਜਾ ਕੇ।
ਠੀਕ ਠੀਕ ਆ ਠੀਕ ਆ।
ਆ ਫੱਟਾ ਫਾਈਨਲ ਕਰਤਾ
ਸਾਰਾ ਕਰ ਦਿਆ।
ਮਾ ਪਾਲ ਚਾਹੀ ਰਹਿ
ਤਰਪਾਲ ਵੀ ਆ ਕਰਤੀ ਆ ਪਿਛਲੀ ਤਰਪਾਲ ਅਸੀਂ ਤੈਨੂੰ ਪੁੱਛ ਕੇ ਕਰ ਲਈ ਤੀ, ਆ ਤਾਂ ਨਹੀਂ ਕਰੀ ਹੈ।
ਬਾਕੀ ਆ ਬਾਈ ਖਾਣੇ ਪੀਣੇ ਵਾਸਤੇ ਟੇਬਲ ਬਣਾਇਆ ਦੇਖੋ।
ਉੱਪਰ ਵੀ ਫੱਟਾ ਲਾ ਦੇ,
ਆ ਫੱਟਾ ਪੱਕਾ ਕਰਤਾ।
ਠੀਕ ਆ, ਇੱਕ ਆ
ਪੱਕਾ ਕਰਨੇ ਦੀ ਲੋੜ ਨਹੀਂ ਹੈ,
ਹਾਂ,
ਬਣਾ ਇੱਧਰ ਹੋ ਗਿਆ, ਆ ਹੋ ਗਿਆ।
ਹਿੱਲ ਨਹੀਂ ਸਕਦਾ।
ਆ ਦੇਖ ਅੱਗੇ ਨੂੰ ਆ ਰਿਹਾ।
ਇਹਦੇ ਵੱਧ ਨਹੀਂ ਜਾਂਦਾ, ਇੱਧਰ ਫਸਾਇਆ ਹੋਇਆ ਇਹਦੇ ਮਾਂ ਦੇ ਜਿਹੜਾ ਨਹੀਂ ਹੈ।
ਬਾਕੀ ਸ਼ਾਮ ਤੱਕ ਆਪਣੇ ਐਨ ਫਾਈਨਲ ਟੱਚ ਦੇ ਦੇਣਾ ਅੱਜ ਟਰਾਲੀ ਨੂੰ, ਫਿਰ ਦਿਖਾ ਦੂੰਗਾ ਸਾਰਾ ਕੁਝ ਕੰਪਲੀਟ
ਜੇ ਮਾਰਨੇ ਹੋਏ ਦੋ ਨਟ ਮਾਰ ਵੀ ਦੂੰਗੇ ਮੂਰੇ, ਕੋਈ ਰੌਲਾ ਨਹੀਂ,
ਆ ਕੇ ਦੇਖ ਹੁਣ ਤਾਂ ਸਾਰਾ ਕੁਝ ਹੈਗਾ
ਕਰਕੇ। ਹੁਣ ਤੱਕ ਸਮਾਨ ਜਾ ਪਿਆ ਪਿਆ ਵਿੱਚ,
ਕੋਈ ਟੈਨਸ਼ਨ ਨਹੀਂ।
ਮਨੀ। ਬਾਕੀ ਨਾ ਪਤਾ ਕਿਆ ਸਾਰੀ ਅਪਡੇਟ ਕਰੇ ਤੇ ਫਿਰ ਬਣਾਉਣੇ ਸਾਰੀ ਦਿਖਾਉਂਗੇ ਇਹਨਾਂ ਨੂੰ।
ਬਾਕੀ ਦੇਖਦੇ ਆ। ਹਾਂ ਲੋ ਬਾਈ, ਇਲੈਕਟ੍ਰੀਸ਼ਨ ਬਾਈ ਆ ਗਿਆ ਤਾਂ ਆਪਣਾ ਮੰਨਾ। ਲਾਈਟਾਂ ਦਾ ਕੰਮ ਹੋ ਗਿਆ ਸ਼ੁਰੂ। ਲਾਈਟਾਂ ਤਾਂ ਬਾਈ ਲੱਗੀਆਂ ਹੋਈਆਂ ਸੀ ਪਹਿਲਾਂ, ਬਸ ਛੋਟੇ ਮੋਟੇ ਕਨੈਕਸ਼ਨ ਕਰਨੇ ਦੇ ਵਿੱਚ ਇੱਕ ਦੋ ਲਾਈਟਾਂ ਖਰਾਬ ਹੋ ਗਈਆਂ ਤੀਆਂ, ਉਹ ਨਵੀਆਂ ਲਾ ਦੀਆਂ। ਆਹ ਸਾਈਡਾਂ ਵਾਲੀਆਂ ਤਾਂ ਸਾਰੀਆਂ ਨਵੀਆਂ ਲਾ ਦੀਆਂ ਹੁਣ, ਇਹ ਪਹਿਲਾਂ ਖਰਾਬ ਹੋ ਗਈਆਂ ਇਹਦੀਆਂ। ਬਾਕੀ ਲੱਗਿਆ ਹੋਇਆ ਬਾਈ ਫਿਟਿੰਗ ਕਰਨ, ਬਸ ਫਿਟਿੰਗ ਕਰਕੇ ਫਿਰ ਟਰਾਲੀ ਧੋ ਕੇ ਲੈ ਕੇ ਆਉਂਗੇ ਆਪਾਂ, ਧਵਾ ਕੇ ਲੈ ਕੇ ਆਉਂਗੇ, ਨਾਲੇ ਟਰੈਕਟਰ ਧਵਾ ਲਿਆਉਂਗੇ। ਜੱਗਾ ਆ ਰਿਹਾ ਬੈਨਰ ਲੈ ਕੇ ਬਾਈ, ਬੈਨਰ ਵੀ ਲਾਉਂਗੇ ਹੁਣੇ। ਉੱਧਰ ਸਿਮਰਨ ਵੀ ਪਤਾ ਨਹੀਂ।
ਹੈ ਹੁਣ ਮੈਂ ਇੱਕ ਸੌ ਵੀਹ ਰੁਪਏ ਦਾ ਇੱਕ ਪੀਸ ਹੁੰਦਾ ਨਾ, ਅੱਸੀ ਰੁਪਏ ਪਚਾਸੀ ਰੁਪਏ ਦਾ ਇੱਕ। ਕਿਹੜੀ ਕਿੱਥੇ ਕਹਿਣਾ ਅੱਛਾ ਹਾਲੀ
ਲੋ ਬਾਈ, ਟਰਾਲੀ ਲੈ ਕੇ ਚੱਲਿਆ ਹੁਣ ਆਪਾਂ ਘਰ ਨੂੰ, ਉੱਥੇ ਜਾ ਕੇ ਧੋਂਗੇ। ਸਿਮਰਨ ਗਿਆ ਟਰੈਕਟਰ ਪਰ ਟੇਪ ਕਰਾਉਣ ਤੇ ਇੱਕ ਦੋ ਸਟਿੱਕਰ ਲਵਾਣੇ ਤੇ ਉਹ ਲਵਾਉਣ ਗਿਆ। ਆਪਾਂ ਇੰਨੇ ਯਾਰ ਫੋੜ ਨਾਲ ਲੈ ਕੇ ਚੱਲਦੇ ਆ ਟਰਾਲੀ ਘਰ ਨੂੰ। ਘਰੇ ਜਾ ਕੇ ਅੰਦਰ ਦਾ ਸਾਫ ਸਫਾਈਆ ਕਰਕੇ ਧੋ ਲੂੰਗਾ ਟਰਾਲੀ ਨੂੰ, ਬਾਹਰ ਤੇ ਗੰਦੀ ਹੋਈ ਪਈ ਆ ਜਿਹੜੀ। ਬਾਕੀ ਫਿਰ ਦਿਖਾਉਣਾ ਜੀ ਘਰੇ ਜਾ ਕੇ, ਫਿਲਹਾਲ ਤਾਂ ਘਰ ਨੂੰ ਚੱਲੇ ਆ। ਰਾਣੇ ਆ ਪਿਆ ਯਾਰ ਕੰਜਾ ਜਿਹਾ ਚੱਕ ਲੈ।
ਧਵਾਣ ਚੱਲੇ ਟਰਾਲੀ ਨੂੰ ਹੁਣ ਜੋੜ ਲਈ, ਬਾਕੀ ਸਮਾਨਾ ਕਰਤਾ ਉਰੇ ਖਾਲੀ। ਚਲੋ ਧੋਈਏ ਹੁਣ। ਮਨੀ ਟਰੈਕਟਰ ਚਲਾ ਰਿਹਾ, ਟਰਾਲੀ ਧੋਣ ਜਾ ਰਹੇ ਨੇ ਘਰ ਨੂੰ। ਨਾਲੇ ਟਰਾਲੀ ਦਾ ਹੁਣ ਹੋ ਰਿਹਾ ਟ੍ਰਾਇਲ ਸਾਰਾ। ਹੁਣ ਦੇਖੋ ਦਾ ਜਿਹੜਾ ਕੁਝ ਖਿੰਡਣਾ ਹੁਣ ਹੁਣ ਹੀ ਖਿੰਡ ਜਾਊਗਾ, ਬਾਅਦ ਚ ਨਹੀਂ ਕੋਈ ਆਪਾਂ ਨੂੰ ਦਿੱਕਤ ਆਉਣੀ ਚਾਹੀਦੀ, ਉਰੀ ਸਵਾਰ ਲੂੰਗੇ। ਪਰ ਜੇ ਰਸਤੇ ਚ ਨੂੰ ਲੰਘ ਗਈ ਫਿਰ ਤਾਂ ਠੀਕ ਰਹੂਗਾ ਸਾਰਾ। ਟਾਇਰ ਆਪਣਾ ਪੂਰਾ ਕੰਮ ਕਰ ਰਹੇ ਹੈ, ਸਪਰਿੰਗ ਪੂਰੇ ਓਕੇ ਚੱਲ ਰਹੇ ਆ, ਓਕੇ ਰਿਪੋਰਟਾਂ ਐਨ। ਮੈਂ ਪਿੱਛੇ ਬੈਠਿਆ, ਪਿੱਛੇ ਡੈਂਗਾ ਜ਼ਿਆਦਾ ਲੱਗਦਾ। ਦੇਖ ਲਓ ਉੱਡਦਾ ਸਾਰਾ ਕੁਝ। ਸਪਰਿੰਗ ਵੀ ਸਾਨੂੰ ਚੱਕ ਚੱਕ ਕੇ ਮਾਰ ਰਿਹਾ ਇਹ ਤਾਂ ਮੈਨੂੰ ਇਕੱਲੇ ਨੂੰ, ਮਤਲਬ ਕਿ ਠੀਕ ਹੈ, ਡੈਂਗਾ ਕੋਈ ਕਹਿਣਾ ਨਹੀਂ ਲੱਗ ਰਿਹਾ। ਬਾ ਹੁਣ ਧੋ ਧੂਗੇ ਟਰਾਲੀ ਕਰਾਂ, ਫਿਰ ਗੱਦੇ ਗੁੱਦੇ ਦੀ ਕਰਕੇ ਸਫਾਈ ਐਨ ਤੇ ਵਿਛਾਉਣੇ ਸਾਰਾ ਕੁਝ। ਕੁੱਲ ਮਿਲਾ ਕੇ ਆਏ ਐ ਵੀ ਜਿਹੜੇ ਆਹ ਟਾਇਰ ਲਾਏ ਐ ਵੀ ਇੱਧਰ ਉੱਧਰ ਫੱਟਿਆਂ ਨੂੰ ਜਾਣ ਨਹੀਂ ਦਿੰਦੇ, ਨਾਲੇ ਟਰਾਲੀ ਜਮਾ ਸਾਇਲੈਂਟ ਹੋ ਗਈ, ਕੋਈ ਆਵਾਜ਼ ਨਹੀਂ ਹੈਗੀ ਪਿੱਛੇ। ਸਾਰਾ ਕੰਮ ਓਕੇ ਹੋ ਗਿਆ ਬਾਈ, ਹਾਲ ਦੀ ਘੜੀ ਐਨ ਵਧੀਆ ਏ, ਸੈੱਟ ਹੈ ਪ੍ਰੋਗਰਾਮ ਐਨ, ਹਿੱਲ ਜੁੱਲ ਤਾਂ ਹੈ ਨਹੀਂ ਜਮਾ ਵੀ ਠੀਕ ਹੈ। ਬਾਬਾ ਰੱਖੇ ਸੁੱਖ, ਸਾਰਾ ਕੁਝ ਠੀਕ ਰਹੇ। ਅੱਠਵੀਂ ਯਾਤਰਾ ਸਾਡੀ ਚੱਲ ਰਹੀ ਆ, ਡੈਂਕੇ ਸਮਝ ਲਓ ਵੀ ਜੋਰੇ ਨੂੰ ਲੰਘ ਕੇ ਸਮਝ ਸਾਰਾ ਕੁਝ ਠੀਕ ਹੈ। ਦੇਖੋ ਗੌਰ ਗੱਲ ਟਾਇਰ ਕੰਮ ਕਰਦੇ ਆਪਣਾ। ਘਰ ਆ ਗਏ ਅਸੀਂ, ਹੁਣ ਟਰਾਲੀ ਧੋਉਂਗੇ ਜੀ। ਮਨੀ ਵੀ ਦੇਖ ਕੇ ਲਿਆ ਰਾ ਪੂਰਾ ਰਸਤਾ, ਕਿਉਂਕਿ ਉਹਨੂੰ ਤਰਪਾਲ ਪਟਣੇ ਦਾ ਕਰਕੇ। ਬਸ ਹੁਣ ਖੜਾ ਕੇ ਪੂਰਾ ਧੋਨੇ ਆ।
ਹਾਂਜੀ, ਆਪਾਂ ਪਹੁੰਚ ਗਏ ਤੇ ਘਰੇ, ਸਮਾਨ ਕੱਢਣ ਲੱਗ ਗਏ ਟਰਾਲੀ ਦੇ ਵਿੱਚ ਜਿਹੜਾ ਸਮਾਨ ਪਿਆ ਬਾਹਰ, ਤੇ ਆਪਾਂ ਲੱਗ ਗਏ ਟਰਾਲੀ ਨੂੰ ਵਾਸ਼ ਕਰਨ। ਮਾਮਾ ਜੀ ਲੱਗ ਗਏ ਟਰਾਲੀ ਸਾਫ਼ ਕਰਨ, ਐਨ ਚਮਕਾ ਦੇਣੀ ਆ ਬਾਹਰ ਤੇ। ਬਾਕੀ ਸਿਮਰਾਂ ਦਾ ਤੁਹਾਨੂੰ ਦੱਸਿਆ ਹੀ ਆ ਵੀ ਟਰੈਕਟਰ ਲੈ ਕੇ ਗਿਆ ਟੇਪ ਟੂਪ ਕਰਾਉਣ ਵਾਸਤੇ, ਉਹਨੂੰ ਕਹਿ ਦਿਆ ਵੀ ਉੱਧਰ ਧਵਾ ਲਈ ਸਰਵਿਸ ਸਟੇਸ਼ਨ ਪਰ, ਟਰਾਲੀ ਆਪਾਂ ਘਰੇ ਧੋ ਲੂੰਗੇ। ਲੱਗੇ ਹੋਏ ਜੀ ਟਰਾਲੀ ਸਾਫ਼ ਕਰਨ, ਦੇਖੋ ਫਿਰ। ਬਾਕੀ ਕਾ ਸਿਸਟਮ ਵੀ ਲਾਉਣਾ ਟਰੈਕਟਰ ਪਰ, ਇਹ ਦੇਖੋ ਐਂ ਚੱਲਦਾ ਇਹ। ਇਹ ਟਰਾਲੀ 'ਚ ਰੱਖ ਲੂੰਗੇ, ਆਹ ਟਰੈਕਟਰ ਪਰ ਲੱਗੇਗਾ, ਜੇ ਐਮਰਜੈਂਸੀ ਟਰਾਲੀ ਰੋਕਣੀ ਆ ਜਦੇ ਬਟਨ ਦੱਬ ਦਿਆ ਕਰੂੰਗੇ। ਇਹ ਮੂਹਰੇ ਟਰੈਕਟਰ ਦਾ ਜਿਹੜਾ ਮੀਟਰ ਆ ਬਾਈ, ਮੀਟਰ ਦੇ ਕੋਲ ਲਾਉਂਗਾ, ਉੱਥੇ ਪਤਾ ਲੱਗਦਾ ਰਹੂਗਾ ਇਹਦਾ। ਬਾਕੀ ਰਾਣਾ ਕੱਢ ਰਿਹਾ ਅੰਦਰ ਦਾ ਸਮਾਨ, ਚਾਦਰਾਂ ਚੂਦਰਾਂ ਸਾਰੀਆਂ ਕੱਢ ਕੇ ਆਪਣੇ A to Z ਅੰਦਰ ਦੇ ਐਨ ਕਲੀਨ ਕਰ ਦੇਣੀ ਆ।
ਓਹੋ, ਕਦ ਉੱਠਣਾ ਜੋਤੀ ਨੇ? ਹੈਂ, ਕਦ ਉੱਠਣਾ ਜੋਤੀ ਨੇ? ਚੈਟ ਭੱਜ ਗਈ। ਮੈਨੂੰ ਉਹ ਲਿਆ ਕੇ ਦੋ ਬੀੜੀ, ਮੈਂ ਤਾਂ ਉਰੀ ਬੈਠਾ ਜਦ ਤੱਕ ਕਾਲੇ ਨਹੀਂ ਐਨ ਵਿੱਚ ਦੇ ਗ੍ਰਿਪ ਨਿਕਲਦੀ ਨਹੀਂ ਨਾ। ਹੈ
ਮੇਰੇ ਮਾ ਹੋਣੀ ਰਹੀ ਚ ਇਹ ਕਿਆ ਚੱਕਰ ਆ?
ਉਹ ਤਾਂ ਰੰਗ ਤਾਰ ਰਿਹਾ।
ਹੋਰ ਜਾ ਅੱਗੇ ਨੂੰ। ਪੀੜੀ ਦਵਾ।
ਲੋ ਬਈ ਦੇਖੋ ਟਰਾਲੀ ਹੁਣ ਐਨ ਚਮਕਾਤੀ, ਚਾਰ ਪੰਜ ਜਾਣੇ ਲੱਗੇ ਹੋਏ ਤੇ ਤਸੱਲੀਆਂ ਕਰਾਤੀਆਂ ਟਰਾਲੀ ਦੀਆਂ। ਟਾਇਰਾਂ ਪਰ ਵੀ ਬੁਰਸ਼ ਮਾਰਦੇ ਆ, ਹੁਣ ਇਸ ਪਰ ਮਾਰੂੰਗੇ, ਕੱਲ੍ਹ ਨੂੰ ਪਾਲਸ ਮਾਰ ਦੂੰਗੇ ਜਾਂ ਰਾਤ ਨੂੰ ਦੇਖ ਲੂੰਗੇ ਜਿਵੇਂ ਵੀ ਹੋਇਆ। ਬਾਕੀ ਬਈ ਟਰਾਲੀ ਦਾ ਰੰਗ ਇੱਕ ਨੰਬਰ ਹੋਇਆ ਹੋਇਆ, ਐਨ ਚਮਕ ਆ ਜਾਂਦੀ ਹੈ।
ਉੱਧਰ ਲੱਗੇ ਹੋਏ ਆ, ਉਹ ਵੀ ਝਾੜ ਚੜਈਆ ਕਰਨ। ਪਿੱਛੇ ਦੇ ਵੀ ਇੱਕ ਡਾਲਾ ਵੀ ਸਾਫ਼ ਕਰਦੇ ਆ, ਪਾਣੀ ਉਹ ਮਾਰਦੇ ਅੰਦਰ ਬਾਰ ਬਾਰ ਤੇ। ਚਲੋ ਕਰਦੇ ਆ ਜੀ ਅੱਗੇ ਕੰਟੀਨਿਊ। ਬਈ ਟਰਾਲੀ ਸਾਫ਼ ਕਰਨ ਲੱਗੇ ਤੇ ਟਰਾਲੀ ਸਾਫ਼ ਕਰਦੇ ਕਰਦੇ ਲੱਗ ਗਿਆ ਤਿੰਨ ਜਣਿਆਂ ਨੂੰ ਕਰੰਟ। ਕਰੰਟ। ਹੁਣ ਉਹ ਦੇਖਦੇ ਵੀ ਕਰੰਟ ਲੱਗਿਆ ਕਿਉਂ, ਅਰ ਲੱਗਿਆ ਵੀ ਐਨ ਝਟਕੇ ਵਾਲਾ ਪੂਰਾ ਮਹਿਸੂਸ ਹੋਇਆ। ਹੁਣ ਦੇਖਦੇ ਆ ਵੀ ਕਿਆ ਚੱਕਰ ਦਾ, ਕਿਉਂ ਕਰੰਟ ਲੱਗਿਆ। ਕਰੰਟ ਲੱਗਣਾ ਤਾਂ ਚਾਹੀਦਾ ਨਹੀਂ ਵੈਸੇ। ਅਸੀਂ ਕਿਆ ਕਰਦੇ ਬਈ, ਇਹ ਤਾਰ ਆ ਨਾ ਘਰ ਤੇ ਬਿਜਲੀ ਲਿਆ ਕੇ ਅੰਦਰ ਬੋਰਡ ਚਲਾਉਣ ਲੱਗੇ ਤੇ ਵੀ ਬੋਰਡ ਚਲਾ ਕੇ ਜਿਹੜਾ ਪਾਣੀ ਆਇਆ ਹੋਇਆ ਭਾਫ ਜੀ ਵੀ ਬਲੋਰ ਮਾਰ ਕੇ ਉਹਨੂੰ ਸਾਫ਼ ਕਰ ਦੂੰਗੇ, ਇਹਦੇ ਵਾਸਤੇ ਤਾਰ ਲਾਈ ਦੀ। ਜਾਂ ਤਾਰ ਲਾਈ ਜਦੇ ਆਇਆ ਕਰੰਟ, ਐ ਨਾ ਭੱਜ ਕੇ ਆਇਆ ਕਰੰਟ ਵੀ। ਕਿਆ ਲਗਾ ਆਪਕੋ?
ਕਰੰਟ ਆਉਣੇ ਤਾਂ ਹੈ ਨਹੀਂ, ਸਾਰੀ ਡਬਲ ਕੋਰ ਕਰੀ ਵੀ ਹੈ।
ਦੇਖਦੇ ਆ ਹੁਣ ਬਾਈ ਵੀ ਕਿੱਥੇ ਫਾਲਟ ਦਾ। ਸਾਰੀ ਤਰਪਾਲ ਖੋਲ ਲਈ ਉੱਪਰ ਤੇ ਹੁਣ ਦੇਖਦੇ ਆ।
ਲੋ ਜੀ, ਟਰਾਲੀ ਸਾਡੀ ਹੋ ਗਈ ਤਿਆਰ ਪੂਰੀ ਓਕੇ ਰਿਪੋਰਟਾਂ, ਚਾਦਰ ਚੁੱਦਰ ਵਿਛਾਤੀ, ਸਾਰਾ ਕੁਝ ਓਕੇ ਕੰਮ ਹੋ ਗਿਆ। ਪਿੱਛੇ ਪਰਦੇ ਲਾਤੇ, ਇੱਕ ਪਰਦਾ ਉਹ ਗਿਰਿਆ ਵਾ ਉੱਪਰ ਨੂੰ, ਉਹ ਵੀ ਲੱਗ ਗਿਆ। ਗੇਰ ਕੇ ਦਿਖਾ ਦਿੰਦੇ ਤੁਹਾਨੂੰ। ਡਬਲ ਪਰਦਾ ਕਰਤਾ। ਓਹੋ, ਆ ਦੇਖੋ ਜੀ, ਸਾਰਾ ਪਰਦਾ ਲੱਗ ਗਿਆ, ਪਿੱਛੇ ਵੀ ਐਨ ਦੋ ਦੋ ਪਰਦੇ ਕਰਤੇ। ਚਲੋ ਠੀਕ ਆ, ਬਾਕੀ ਦੇਖ ਲਓ।
ਮੈਂ ਤਾਂ ਖਾ ਲਈ ਸੀ, ਘਰਾਂ ਖਾਇਆ।
ਕੁਛ ਪਿੱਛੇ ਦੇ ਘਰਾਂ ਜਾਇਆ ਆਹ, ਖਾ ਕੇ ਆਇਆ ਰੋਟੀ।
ਮੈਂ ਜਾਇਆ ਨਾਲੇ ਟਰੈਕਟਰ ਖੜਾਇਆ ਤਾਂ।
ਕੰਮ ਕਾਰ ਨਵੇੜ ਕੇ ਟਰਾਲੀ ਦਾ ਸਾਰਾ, ਬਾ ਹੁਣ ਘਰ ਨੂੰ ਜਾ ਰਹੇ ਆ ਜੀ। ਬਾਕੀ ਸਿਮਰਨ ਉਹਨਾਂ ਨੇ ਕੱਲ ਨੂੰ ਸਵੇਰੇ ਆ ਜਾਊਗੇ।